ਆਪ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਸੀਂ ਦੇਖ ਰਹੇ ਹੋ Hoshiarpur Focus ਤੇ ਮੈਂ ਰਜਿੰਦਰ ਕੌਰ ਬੱਬੂ। ਅੱਜ ਐਸ ਐਸ ਮੈਡੀਸਿਟੀ ਹਸਪਤਾਲ ਤਲਵਾੜਾ ਰੋਡ ਵਿਖੇ ਲੱਗੇ ਫ੍ਰੀ ਮੈਡੀਕਲ ਚੈੱਕਅਪ ਕੈਂਪ ਵਿੱਚ ਭਾਰੀ ਗਿਣਤੀ ਵਿੱਚ ਇਲਾਕਾ ਨਿਵਾਸੀਆਂ ਲਿਆ ਲਾਭ। ਜਾਣਕਾਰੀ ਦਿੰਦਿਆਂ ਡਾਕਟਰ ਹਰਜੀਤ ਸਿੰਘ ਐਸ ਐਸ ਮੈਡੀਸਿਟੀ ਨੇ ਦੱਸਿਆ ਕਿ ਪਿਛਲੇ ਅੱਠ ਦਸ ਸਾਲਾਂ ਤੋਂ ਅਸੀਂ ਹਰ ਸਾਲ ਕੈਂਪ ਲਗਾਉਂਦੇ ਹਾਂ ਕਿ ਗਰੀਬ ਲੋਕ ਪੈਸੇ ਦੀ ਕਮੀ ਕਰਕੇ ਇਲਾਜ ਤੋਂ ਵਾਂਝੇ ਨਾ ਰਹਿ ਜਾਣ ਤੇ ਇਸ ਫ੍ਰੀ ਮੈਡੀਕਲ ਚੈੱਕਅਪ ਕੈਂਪ ਦਾ ਲਾਭ ਉਠਾ ਸਕਣ। ਡਾਕਟਰ ਹਰਜੀਤ ਹੁਰਾ ਨੇ ਦੱਸਿਆ ਹੈ ਕਿ ਹੁਸ਼ਿਆਰਪੁਰ ਲਿਬਾਸਾ ਹਸਪਤਾਲ ਦੇ ਸੀਨੀਅਰ ਡਾਕਟਰ ਗੁਰਪ੍ਰੇਮਜੀਤ ਸਿੰਘ ਤੇ ਡਾਕਟਰ ਆਕਾਸ਼ ਸਰਕਾਰ ਵੱਲੋਂ ਦਿਮਾਗ, ਪਿਸ਼ਾਬ ਤੇ ਕਿਡਨੀ ਆਦਿ ਬਿਮਾਰੀਆਂ ਦਾ ਫ੍ਰੀ ਚੈੱਕਅਪ ਕੀਤਾ ਗਿਆ ਤੇ ਐਸ ਐਸ ਡੀ ਮੈਡੀਸਿਟੀ ਹਸਪਤਾਲ ਵੱਲੋਂ ਮਰੀਜ਼ਾਂ ਦੀ ਸ਼ੂਗਰ ਤੇ ਈ ਸੀ ਜੀ ਫ੍ਰੀ ਕੀਤੀ ਗਈ ਹੈ। ਅੱਗੇ ਦੇਖੋ ਪੂਰੀ ਰਿਪੋਰਟ Hoshiarpur Focus ਸੀਨੀਅਰ ਪੱਤਰਕਾਰ ਰਮਨ ਤੰਗਰਾਲੀਆ ਦੇ ਨਾਲ। ਜੇਕਰ ਤੁਸੀਂ ਸਾਡਾ ਫੋਕਸ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਿਰਪਾ ਕਰਕੇ ਜ਼ਰੂਰ ਕਰੋ। ਧੰਨਵਾਦ।
ਹਾਂਜੀ ਸਰ, ਜੋ ਅੱਜ ਲਿਬਾਸਾ ਵੱਲੋਂ ਮੁਕੇਰੀਆਂ ਹਸਪੀਟਲ ਐਸ ਮੈਡੀਸਿਟੀ ਦੇ ਵਿੱਚ ਕੈਂਪ ਲਗਾਇਆ ਗਿਆ, ਕਿਹਨਾਂ ਬਿਮਾਰੀਆਂ ਨੂੰ ਲੈ ਕੇ ਲਗਾਇਆ ਗਿਆ ਕੈਂਪ?
ਹਾਂਜੀ, ਆਪਾਂ ਲਿਵਾਸਾ ਹਸਪੀਟਲ ਚੋਂ ਆਏ ਹਾਂ ਤੇ ਆਪਾਂ ਕੈਂਪ ਲਗਾਇਆ ਸੀਗਾ ਯੂਰੋਲੋਜੀ ਤੇ ਨੈਫਰੋਲੋਜੀ ਦੀ ਬਿਮਾਰੀਆਂ ਬਾਰੇ। ਯੂਰੋਲੋਜੀ ਦੇ ਨਾਲ ਰਿਲੇਟਡ ਹੁੰਦਾ ਆ ਗਦੂਦ, ਪਿਸ਼ਾਬ ਦੀ ਥੈਲੀ ਜਾਂ ਕਿਡਨੀ ਨਾਲ ਰਿਲੇਟਡ ਜਿਹੜੀਆਂ ਸਮੱਸਿਆਵਾਂ ਹੁੰਦੀਆਂ ਨੇ, ਇਹਨਾਂ ਦੇ ਕੈਂਸਰ, ਇਹਨਾਂ ਦੇ ਪੱਥਰੀ ਦੀਆਂ ਸਮੱਸਿਆਵਾਂ ਜਿਹੜੀਆਂ ਹੁੰਦੀਆਂ, ਪਿਸ਼ਾਬ ਦੀਆਂ ਸਮੱਸਿਆਵਾਂ ਜਿਹੜੇ ਵਿੱਚ ਗਦੂਦ ਵੱਧ ਜਾਂਦਾ। ਤੇ ਦੂਜੀ ਚੀਜ਼ ਹੈਗੀ ਆ ਨੈਫਰੋਲੋਜੀ ਦੀਆਂ ਜਿਹੜੀਆਂ ਸਮੱਸਿਆਵਾਂ ਹੁੰਦੀਆਂ, ਕਿਡਨੀ ਫੇਲੀਅਰ, ਡਾਇਲਿਸਿਸ ਵਗੈਰਾ ਜਿਨ੍ਹਾਂ ਨੂੰ ਕਰਨਾ ਪੈਂਦਾ ਹੈਗਾ ਆ, ਤੇ ਕਿਡਨੀ ਫੇਲੀਅਰ ਤੋਂ ਕਿੱਦਾਂ ਬਚਾਉਣਾ ਆ, ਇਹ ਸਾਰੀਆਂ ਚੀਜ਼ਾਂ ਦੇ ਬਾਰੇ ਆਪਾਂ ਕੈਂਪ ਲਗਾਇਆ ਸੀ ਅੱਜ ਤੇ ਇਹਨਾਂ ਦੀਆਂ ਬਿਮਾਰੀਆਂ ਨੂੰ ਕਵਰ ਕਰਦੇ ਪਏ ਹਾਂ।
ਹੁਣ ਤੱਕ ਕਿੰਨੇ ਕੁ ਮਰੀਜ਼ ਦਾ ਚੈੱਕਅਪ ਕਰ ਚੁੱਕੇ ਹੋ?
ਹੁਣ ਤੱਕ ਸਾਡੇ ਪੰਦਰਾਂ ਵੀਹ ਮਰੀਜ਼ ਹੋ ਗਏ ਨੇ ਸਿਰਫ ਇੱਕ ਡਿਪਾਰਟਮੈਂਟ ਦੇ, ਜਿੱਦਾਂ ਯੂਰੋਲੋਜੀ ਦੇ, ਤੇ ਨੈਫਰੋਲੋਜੀ ਦੇ ਅਲੱਗ ਚੱਲਦੀ ਪਈ ਆ ਓ ਪੀ ਡੀ, ਤੇ ਦੋਨਾਂ ਦੇ ਮਿਲਾ ਕੇ ਥਰਟੀ ਫੋਰਟੀ ਪੇਸ਼ੈਂਟ ਹੋ ਚੁੱਕੇ ਨੇ।
ਕੀ ਕਾਰਨ ਲੱਗਦਾ ਜੋ ਅੱਜ ਕੱਲ੍ਹ ਬਿਮਾਰੀਆਂ ਬਹੁਤ ਜ਼ਿਆਦਾ ਪੈਦਾ ਹੋ ਰਹੀਆਂ, ਕੀ ਮੇਨ ਕਾਰਨ?
ਦੇਖੋ, ਮੇਨ ਚੀਜ਼ਾਂ ਇਹ ਨੇ ਕਿ ਤਲਿਆ ਘੱਟ ਖਾਣਾ ਚਾਹੀਦਾ ਹੈ, ਘੱਟ ਨਮਕ ਖਾਣਾ ਚਾਹੀਦਾ। ਨਮਕ ਜ਼ਿਆਦਾ ਖਾਣ ਕਰਕੇ ਬੀ ਪੀ ਵਗੈਰਾ ਦੀ ਸਮੱਸਿਆਵਾਂ ਹੋ ਸਕਦੀਆਂ ਨੇ।
ਤੇ ਗਦੂਦ ਜਿਹੜਾ ਹੁੰਦਾ ਆ, ਇਹ ਤਾਂ ਸਾਰਿਆਂ ਦੇ ਵਿੱਚ ਉਮਰ ਦੇ ਨਾਲ ਵੱਧਦਾ ਹੀ ਹੈ ਥੋੜ੍ਹਾ ਥੋੜ੍ਹਾ ਕਰਕੇ, ਤੇ ਇਹਦਾ ਰੈਗੂਲਰ ਚੈੱਕਅਪ ਕਰਦੇ ਰਹਿਣਾ ਚਾਹੀਦਾ ਤਾਂ ਕਿ ਇਹਦੇ ਵਿੱਚ ਕੋਈ ਕੈਂਸਰ ਦੀ ਸਮੱਸਿਆ ਨਾ ਬਣ ਜਾਵੇ। ਤੇ ਸਾਲ ਦੇ ਵਿੱਚ ਪੀ ਐਸ ਏ ਟੈਸਟ ਵਗੈਰਾ ਹੁੰਦਾ ਹੈਗਾ ਸੱਠ ਸਾਲ ਦੀ ਏਜ ਤੋਂ ਬਾਅਦ, ਜਿਹਦੇ ਨਾਲ ਪਤਾ ਚੱਲ ਸਕਦਾ ਕਿ ਪ੍ਰੋਸਟੇਟ ਦਾ ਕੈਂਸਰ ਜਾਂ ਤੁਹਾਡੀ ਕਿਸੇ ਫੈਮਿਲੀ ਮੈਂਬਰ ਨੂੰ ਕੋਈ ਕੈਂਸਰ ਦੀ ਸਮੱਸਿਆ ਹੈਗੀ ਤਾਂ ਜੈਨੇਟਿਕ ਵੀ ਇਹ ਬਿਮਾਰੀ ਹੋ ਸਕਦੀ ਹੈ। ਤੇ ਬਾਕੀ ਪੱਥਰੀ ਦੀਆਂ ਸਮੱਸਿਆਵਾਂ ਵੈਸੇ ਹੀ ਹੋ ਸਕਦੀਆਂ ਆ, ਕੁਛ ਕੁਛ ਪਾਣੀ ਦੇ ਕਰਕੇ ਜਾਂ ਕੁਛ ਕੁਛ ਖਾਣ ਪੀਣ ਕਰਕੇ। ਤੇ ਦੂਜਾ ਇਹ ਵੀ ਰਿਲੇਟਡ ਹੁੰਦਾ ਆ ਕਿ ਕੁਛ ਮਾਤਰਾਵਾਂ, ਕੁਛ ਚੀਜ਼ਾਂ ਬਾਡੀ ਦੇ ਵਿੱਚ ਜ਼ਿਆਦਾ ਐਕਸਕ੍ਰੀਟ ਹੁੰਦੀਆਂ ਆ, ਕੁਛ ਘੱਟ ਐਕਸਕ੍ਰੀਟ ਹੁੰਦੀਆਂ, ਜਿਹਦੇ ਕਰਕੇ ਪੱਥਰੀ ਬਣ ਸਕਦੀ ਹੈ। ਤਾਂ ਇਹ ਸਭ ਚੀਜ਼ਾਂ ਦਾ ਰੈਗੂਲਰ ਚੈੱਕਅਪ, ਸਕਰੀਨਿੰਗ ਵਗੈਰਾ ਕਰਦੇ ਰਹਿਣਾ ਚਾਹੀਦਾ ਆ। ਜਲਦੀ ਪਕੜ ਆ ਜਾਣ ਤਾਂ ਜਲਦੀ ਰਿਕਵਰੀ ਹੋ ਜਾਂਦੀ ਹੈ ਅਗਰ ਇਹਦਾ ਟਰੀਟਮੈਂਟ ਕਰਦੀ ਹੈ।
ਸਰ, ਇਹ ਗੱਲ ਕੀਤੀ ਜਾਵੇ ਫਾਸਟ ਫੂਡ ਦੀ, ਅੱਜ ਕੱਲ੍ਹ ਨੌਜਵਾਨ ਪੀੜ੍ਹੀ ਦਾ ਫਾਸਟ ਫੂਡ ਵੱਲ ਬਹੁਤ ਰੁਝਾਨ ਵੱਧਦਾ ਜਾ ਰਿਹਾ, ਉਸੇ ਕਰਕੇ ਬਿਮਾਰੀਆਂ ਵੀ ਪੈਦਾ ਹੋ ਰਹੀਆਂ।
ਹੂੰ। ਹਾਂਜੀ।
ਕੀ ਸੰਦੇਸ਼ ਦੇਣਾ ਚਾਹੁੰਦੇ ਤੁਸੀਂ ਨੌ- ਨੌਜਵਾਨ ਪੀੜ੍ਹੀ ਨੂੰ?
ਜਿੰਨਾ ਕੁ ਹੋ ਸਕਦਾ ਹੈ ਫਾਸਟ ਫੂਡ ਵਗੈਰਾ ਘੱਟ ਖਾਣਾ ਚਾਹੀਦਾ ਹੈ, ਤਲਿਆ ਘੱਟ ਖਾਣਾ ਚਾਹੀਦਾ ਹੈ ਤੇ ਘਰ ਦਾ ਖਾਣਾ ਅਤੇ ਵਿਦਆਊਟ ਪੈਸਟੀਸਾਈਡ ਜਿਹੜਾ ਫੂਡ ਹੈਗਾ ਆ, that is much better. ਉਹ ਸਾਰਾ ਖਾਣ ਦੇ ਨਾਲ ਬਿਮਾਰੀਆਂ ਵੀ ਘੱਟ ਲੱਗਣਗੀਆਂ ਤੇ ਅੱਗੇ ਦੀ ਲਾਈਫ ਵੀ ਹੈਲਦੀ ਰਹੇਗੀ।
मैं डॉक्टर आकाश सरकार, मैं होशियारपुर लिबासा हॉस्पिटल का नेफ्रोलॉजिस्ट हूँ, गुर्दे रोग स्पेशलिस्ट। अभी आप लोग सबको ही पता है कि हमारा जैसे दिन जा रहा है, गुर्दे का बीमारी बहुत कॉमन हो जा रहा है। जैसे शुगर, बी पी, ये सब इतना कॉमन हो गया कि ये आपको गुर्दे को भी नहीं छोड़ते हैं। और इसके लिए जो गुर्दे का जो बीमारी होता है तो उसका इलाज के लिए अभी मैं होशियारपुर लिबासा हॉस्पिटल में अब पूरा टाइम अवेलेबल हूँ आप लोगों के सेवा के लिए। और वहाँ से मैं यहाँ पर आया हूँ आज मुकेरिया में कैंप के लिए, आप लोगों को कुछ पेशेंट को मेरा सेवा देने के लिए। शुक्रिया।
क्या कारण है, क्या लक्षण है इस बीमारी के लिए जो पैदा होती है?
देखिए, ये जो गुर्दे का बीमारी का जो लक्षण होता है, काफ़ी टाइम ये पहले से पता भी नहीं चलता है। कोई अगर मरीज़ का बी पी अगर कंट्रोल नहीं हो रहा है, या फिर उनका गुर्दे में आप देख रहे हैं कि गुर्दे में पथरी बन रहा है, या फिर उनका पेशाब से झाग आ रहा है, या फिर उनका शरीर में उन उतना एनर्जी नहीं मिल रहा है, काम करने का एनर्जी नहीं मिल रहा है, खून का कमी है, ये सब अगर लक्षण आता है तो उनको तब गुर्दे का जांच कराना चाहिए। और ये गुर्दे का जांच बहुत ही आसान है, एक ब्लड टेस्ट से और यूरिन टेस्ट से ये पता चल सकता है। ब्लड टेस्ट में आपको यूरिया और क्रिएटिनिन ये दोनों चीज़ देखना होता है, और एक यूरिन टेस्ट जो पेशाब का जांच है उसमें देखना होता है कि पेशाब के से प्रोटीन जा रहा है कि नहीं, या फिर वहाँ से कोई खून का सेल जो है वो कोई निकल रहा है कि नहीं। अगर ऐसा कुछ होता है, पेशेंट की यूरिया क्रिएटिनिन बढ़ा हुआ है या फिर ऐसे पेशाब के जांच में कोई दिक्कत आए, तो उनको सत्तर कोई आपको गुर्दे का कोई स्पेशलिस्ट को कंसल्ट करना चाहिए।
जैसे सर, अपनी दवाई के साथ साथ परहेज भी बहुत जरूरी है, कौन सा परहेज करना चाहिए?
एकदम परहेज़ के लिए मेन चीज़ है उनका खाने में, जो मरीज़ है खाने में नमक ले, कम लेना। नमक हमारे लिए एक जहर जैसा ही है, ठीक है। अगर पेशेंट का डायबिटीज़ भी है, बीपी है, तो उनको नमक चीनी दोनों ही एकदम कम लेना है, क्योंकि नमक से क्या होता है, गुर्दे को ज़्यादा कम करना होता है और ये जब आप लंबे समय के लिए देखेंगे तब वो गुर्दा धीरे धीरे फेल होना स्टार्ट हो जाता है। दूसरा चीज़, मरीज़ को कोई जो दर्द का गोली वगैरह जो होता है, कहाँ पर भी थोड़ा दर्द हुआ, थोड़ा मेरा शरीर में दर्द हो रहा है, जो दर्द या फिर सर दर्द हो रहा है, जो दर्द का गोली लेने का जो हैबिट रहता है, ये एकदम इसको एकदम फॉलो नहीं करना है। जब ज़रूरत पड़े तभी किसी डॉक्टर का परमिशन लेकर तभी दर्द का गोली लेना चाहिए। और जैसे हमारा अभी यंग जनरेशन जो है, जो हम उनको जेनजी जनरेशन कहते हैं, बेसिकली सबको ये एक आजकल है कि मसल बिल्ड करना है, ठीक है, जिम में जाते हैं वो लोग, तो उसमें जो प्रोटीन सप्लीमेंट वगैरह लेते हैं वो भी आप अगर देखेंगे, क्योंकि बहुत सारे स्टडीज़ आ रहा है जिसमें दिखा रहा है कि वो गुर्दे को भी नुकसान करता है।
ਕੀ ਕਹਿਣਾ ਚਾਹੁੰਦੇ?
ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਮੈਂ ਡਾਕਟਰ ਹਰਜੀਤ ਸਿੰਘ, ਐਸ ਐਸ ਮੈਡੀਸਿਟੀ ਹਸਪੀਟਲ, ਤਲਵਾੜਾ ਰੋਡ, ਮੁਕੇਰੀਆਂ ਤੋਂ। ਅ, ਅਸੀਂ ਅੱਜ ਆਪਣੇ ਇਲਾਕੇ ਦੇ ਅ, ਲੋੜਵੰਦ ਰੋਗੀਆਂ ਲਈ ਇੱਕ ਫ੍ਰੀ ਮੈਡੀਕਲ ਕੈਂਪ ਦਾ ਆਯੋਜਨ ਕੀਤਾ ਹੈ, ਜਿਹਦੇ ਵਿੱਚ ਅਸੀਂ ਲਿਵਾਸਾ ਹਸਪੀਟਲ ਹੁਸ਼ਿਆਰਪੁਰ, ਜੋ ਕਿ ਪਹਿਲਾਂ ਆਈ ਵੀ ਵਾਈ ਹਸਪੀਟਲ ਦੇ ਨਾਮ ਨਾਲ ਜਾਣਿਆ ਜਾਂਦਾ ਸੀ, ਉਹਨਾਂ ਦੇ ਸਹਿਯੋਗ ਨਾਲ ਇਹ ਕੈਂਪ ਔਰਗਨਾਈਜ਼ ਕੀਤਾ ਹੈ। ਇਸ ਕੈਂਪ ਵਿੱਚ ਅਸੀਂ ਕਿਡਨੀ ਦੇ ਮਰੀਜ਼ਾਂ ਵਾਸਤੇ ਡਾਕਟਰ ਅਰੇਂਜ ਕੀਤੇ ਹਨ, ਜੋ ਉਹਨਾਂ ਦਾ ਫ੍ਰੀ ਚੈੱਕਅਪ ਕਰਨਗੇ, ਅਤੇ ਨਾਲੇ ਪਿਸ਼ਾਬ ਅਤੇ ਗਦੂਦਾਂ ਦੇ ਅਲੱਗ ਤੋਂ ਡਾਕਟਰ ਫ੍ਰੀ ਚੈੱਕਅਪ ਕਰ ਰਹੇ ਹਨ ਅਤੇ ਨਾਲ ਹੀ ਬ੍ਰੇਨ ਦੇ ਡਾਕਟਰ ਵੀ ਅਸੀਂ ਅੱਜ ਅਰੇਂਜ ਕੀਤੇ ਹਨ, ਜਿਹੜੇ ਕਿ ਇਲਾਕੇ ਦੇ ਲੋਕਾਂ ਨੂੰ ਫ੍ਰੀ ਆਪਣੀਆਂ ਸੇਵਾਵਾਂ ਦੇ ਰਹੇ ਹਨ। ਇਸ ਕੈਂਪ ਵਿੱਚ ਅਸੀਂ ਸ਼ੂਗਰ, ਈ ਸੀ ਜੀ ਅਤੇ ਹੋਰ ਟੈਸਟ ਫ੍ਰੀ ਕਰ ਰਹੇ ਹਾਂ ਅਤੇ ਚੈੱਕਅਪ ਵੀ ਬਿਲਕੁਲ ਫ੍ਰੀ ਕਰ ਰਹੇ ਹਾਂ।
ਇਹ ਕੈਂਪ ਕਿੰਨੇ ਵਜੇ ਤੱਕ ਚੱਲੇਗਾ?
ਇਹ ਕੈਂਪ ਸਾਡਾ ਗਿਆਰਾਂ ਵਜੇ ਸ਼ੁਰੂ ਹੋਇਆ ਸੀਗਾ ਅਤੇ ਕਰੀਬ ਚਾਰ ਵਜੇ ਤੱਕ ਇਹ ਕੈਂਪ ਚੱਲੇਗਾ। ਆਸ ਹੈ ਕਿ ਇਲਾਕੇ ਦੇ ਲੋਕ ਵੱਧ ਤੋਂ ਵੱਧ ਇਸ ਕੈਂਪ ਦਾ ਫਾਇਦਾ ਉਠਾਉਣਗੇ।
ਕਿੰਨੇ ਕੁ ਮਰੀਜ਼ ਨੇ ਅਜੇ ਤੱਕ ਚੈੱਕ ਫਾਇਦਾ ਲਿਆ ਇਸ ਕੈਂਪ ਦਾ?
ਇਸ ਟਾਈਮ ਤੱਕ ਕਰੀਬ ਸੱਤਰ ਤੋਂ ਅੱਸੀ ਮਰੀਜ਼ ਆਪਣਾ ਚੈੱਕਅਪ ਕਰਾ ਚੁੱਕੇ ਹੈ ਅਤੇ ਅਜੇ ਵੀ ਕਾਫੀ ਮਰੀਜ਼ ਵੇਟਿੰਗ 'ਚ ਬੈਠੇ ਹੈ। ਕੁਛ ਮਰੀਜ਼ਾਂ ਦੇ ਟੈਸਟ ਹੋ ਰਹੇ ਹਨ ਅਤੇ ਕੁਛ ਮਰੀਜ਼ ਆਪਣਾ ਚੈੱਕਅਪ ਕਰਾ ਕੇ ਜਾ ਵੀ ਚੁੱਕੇ ਹਨ।
ਜੋ ਬਿਮਾਰੀਆਂ ਵੱਧ ਰਹੀਆਂ, ਕੀ ਸੰਦੇਸ਼ ਦੇਣਾ ਚਾਹੁੰਦੇ ਤੁਸੀਂ ਪਬਲਿਕ ਨੂੰ?
ਮੈਂ ਇਹੀ ਕਹਿਣਾ ਚਾਹੁੰਦਾ ਹਾਂ ਕਿ ਆਪਣਾ health checkup time to time ਹਰ ਇੱਕ ਮਰੀਜ਼ ਨੂੰ ਕਰਵਾਉਂਦੇ ਰਹਿਣਾ ਚਾਹੀਦਾ ਹੈ, ਚਾਹੇ ਉਹ ਕਿਸੇ ਬਿਮਾਰੀ ਨਾਲ ਪੀੜਤ ਹੈ ਜਾਂ ਨਹੀਂ ਹੈ, ਪਰ ਇੱਕ ਮੰਨ ਕੇ ਚੱਲੋ ਕਿ ਆਪਾਂ ਚਾਲੀ ਸਾਲ ਦੀ ਉਮਰ ਤੋਂ ਬਾਅਦ ਹਰ ਬੰਦੇ ਨੂੰ ਆਪਣਾ ਹਰ ਸਾਲ ਦਰ ਸਾਲ ਚੈੱਕਅਪ ਕਰਾਉਂਦੇ ਰਹਿਣਾ ਚਾਹੀਦਾ ਹੈ। ਅਸੀਂ ਇਸ ਗੱਲ ਨੂੰ ਧਿਆਨ ਵਿੱਚ ਰੱਖਦੇ ਹੋਏ ਕੋਸ਼ਿਸ਼ ਕਰਦੇ ਹਾਂ ਕਿ ਹਰ ਸਾਲ ਕੋਈ ਨਾ ਕੋਈ ਇੱਕ ਫ੍ਰੀ ਕੈਂਪ ਜ਼ਰੂਰ ਲਗਾਈਏ ਅਤੇ ਪਿਛਲੇ ਅੱਠ ਦਸ ਸਾਲ ਤੋਂ ਇਹ ਸਿਲਸਿਲਾ ਲਗਾਤਾਰ ਜਾਰੀ ਹੈ ਅਤੇ ਅਸੀਂ ਹਰ ਸਾਲ ਨਵੇਂ ਤੋਂ ਨਵੇਂ ਡਾਕਟਰ, ਵਧੀਆ ਤੋਂ ਵਧੀਆ ਫੈਸਿਲਿਟੀਜ਼ ਲੈ ਕੇ ਆਉਂਦੇ ਹਾਂ ਆਪਣੇ ਇਲਾਕੇ ਵਾਸਤੇ ਔਰ ਇਹ ਫ੍ਰੀ ਕੈਂਪ ਅਸੀਂ ਔਰਗਨਾਈਜ਼ ਕਰਦੇ ਰਹਿੰਦੇ ਹਾਂ।
ਕੁਲਵਿੰਦਰ ਸਿੰਘ ਨਾਂ ਜੀ ਮੇਰਾ, ਕੁਲਵਿੰਦਰ ਸਿੰਘ।
ਕਿਸ ਪਿੰਡ ਤੋਂ ਆਏ ਹੋ?
ਮੈਂ ਆਇਆ ਭੰਗਾਲੇ ਤੋਂ ਜੀ।
ਅੱਜ ਐਸਐਸ ਮੈਡੀਸਿਟੀ ਵੱਲੋਂ ਜੋ ਕੈਂਪ ਲਗਾਇਆ ਗਿਆ, ਕੀ ਕਹਿਣਾ ਚਾਹੁੰਦੇ ਹੋ?
ਬਹੁਤ ਵਧੀਆ ਉਪਰਾਲਾ ਕੀਤਾ ਜੀ ਡਾਕਟਰ ਸਾਹਿਬ ਨੇ।
ਚਲ, ਬਹੁਤ ਵਧੀਆ ਉਪਰਾਲਾ ਹੈ ਡਾਕਟਰ ਸਾਹਿਬ ਦਾ ਇਹ, ਤੇ ਇਹਦੀ ਜ਼ਰੂਰਤ ਵੀ ਸੀਗੀ ਸਾਡੇ ਏਰੀਏ ਨੂੰ। ਤੇ ਬਹੁਤ ਵਧੀਆ ਡਾਕਟਰ ਸਾਹਿਬ ਨੇ, ਇੱਕ ਤੇ ਸਸਤਾ ਇਲਾਜ ਹੈ ਜੀ, ਠੀਕ ਹੈ ਜੀ, ਤੇ ਕਾਫੀ ਸਾਡੇ ਏਰੀਏ ਦੇ ਲੋਕ ਜਿਹੜੇ ਇਸ ਚੀਜ਼ ਦਾ ਫਾਇਦਾ ਉਠਾ ਰਹੇ ਆ ਜੀ। ਅਸੀਂ ਡਾਕਟਰ ਸਾਹਿਬ ਨੂੰ ਵੀ ਧੰਨਵਾਦ ਕਰਨਾ ਚਾਹੁੰਦੇ ਹਾਂ ਵੀ ਇਦਾਂ ਦੇ ਕੈਂਪ ਲੱਗਦੇ ਰਹਿਣ, ਜਿਹਦੇ ਕਰਕੇ ਕਹਿਣ ਦਾ ਮਤਲਬ ਵੀ ਲੋਕਾਂ ਦਾ ਭਲਾ ਹੋ ਸਕੇ।